ਲੱਖ ਲਾਹਨਤਾਂ ਭਗਵੰਤ ਮਾਨਾ ਤੇਰੇ ਤੇ। ਮੈਂ ਉਹਨਾਂ ਲੋਕਾਂ ਦੀਆਂ ਮਰੀਆਂ ਹੋਈਆਂ ਜ਼ਮੀਰਾਂ ਜਗਾਉਣਾ ਚਾਹਣਾ। ਮੈਂ ਚਾਹਣਾ ਕਿ ਸਾਰੇ ਇਸ ਗੱਲ ਦਾ ਵਿਰੋਧ ਕਰਨ, ਭਾਵੇਂ ਉਹ ਕਮੈਂਟਾਂ ਜ਼ਰੀਏ ਕਰਨ, ਭਾਵੇਂ ਉਹ ਲਾਹਨਤਾਂ ਲਾਈਕ ਕਰਕੇ ਮਾਰਨ, ਭਾਵੇਂ ਉਹ ਸ਼ੇਅਰ ਕਰਕੇ ਕਹਿ ਕਰਨ। ਪਰ ਜੇ ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਤਾਂ ਫਿਰ ਤਾਂ ਵੱਖਰੀ ਗੱਲ ਆ। ਜੇ ਸਾਰਿਆਂ ਦੀਆਂ ਜ਼ਮੀਰਾਂ ਜਾਗਦੀਆਂ ਤਾਂ ਭਗਵੰਤ ਮਾਨ ਤੇ ਜਿਹੜਾ ਉਹ ਮਾਤਮੀ ਬਿਗਲ ਵਜਾਉਣ ਦੀ ਗੱਲ ਕਰ ਰਿਹਾ, ਇਸ ਦੀਆਂ ਲਾਹਨਤਾਂ ਤੇ ਇਸ ਦਾ ਵਿਰੋਧ ਕਰੋ ਵੱਧ ਤੋਂ ਵੱਧ। ਜੇ ਤੁਸੀਂ ਵਾਕਈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਗਿਣਦੇ ਹੋ, ਸਾਹਿਬਜ਼ਾਦਿਆਂ ਨੂੰ ਮੰਨਦੇ ਹੋ, ਗੁਰੂ ਸਾਹਿਬ ਨੂੰ ਮੰਨਦੇ ਹੋ, ਤਾਂ ਲਾਹਨਤਾਂ ਪਾਓ ਵੱਧ ਤੋਂ ਵੱਧ ਸ਼ੇਅਰ ਕਮੈਂਟ ਕਰਕੇ। ਭਗਵੰਤ ਮਾਨਾ, ਆਹ ਉਮੀਦ ਨਹੀਂ ਸੀ ਤੇਰੇ ਤੇਰੇ ਕੋਲੇ। ਪਤਾ ਨਹੀਂ ਕਿਹੜੇ ਰੱਖੇ ਹੋਏ ਆ ਜਿਹੜੇ ਤੈਨੂੰ ਦਿੱਲੀ ਵਾਲੇ ਸਲਾਹਾਂ ਦਿੰਦੇ ਆ ਕਿ ਐਂ ਕਰ ਦੋ ਜੀ, ਐਂ ਕਰ ਦੋ ਜੀ, ਐਂ ਕਰ ਦੋ। ਸਿੰਘਾਂ ਦੇ ਜੈਕਾਰੇ ਲੱਗਦੇ ਆ, ਸ਼ਹੀਦੀਆਂ ਤੇ ਜੈਕਾਰੇ ਲੱਗਦੇ ਆ, ਬੋਲੇ ਸੋ ਨਿਹਾਲ ਦੇ ਜੈਕਾਰੇ ਲੱਗਦੇ ਆ, ਨਗਾਰੇ ਵੱਜਦੇ ਆ, ਵੀਰ ਅਸੀਂ ਵਾਰਾਂ ਗਾਈਆਂ ਜਾਂਦੀਆਂ, ਮਾਤਮੀ ਬਿਗਲ ਨਹੀਂ ਵਜਾਏ ਜਾਂਦੇ। ਕੁਝ ਵਿਦਵਾਨ ਇਹ ਕਹਿੰਦੇ ਆ ਕਿ ਬਹਾਦਰ ਸ਼ਾਹ ਨੇ, ਜਿਹੜਾ ਮੁਗਲਾਂ ਦਾ ਸੀਗਾ ਬਹਾਦਰ ਸ਼ਾਹ ਨੇ, ਉਹਨੇ ਜਦੋਂ ਸ਼ਹਾਦਤ ਹੋਈ ਸੀ ਸਾਹਿਬਜ਼ਾਦਿਆਂ ਦੀ, ਉਦੋਂ ਮਾਤਮੀ ਜਿਹੜਾ ਸੰਦੇਸ਼ ਭੇਜਿਆ ਸੀ। ਭੇਜਿਆ ਹੋਊਗਾ ਯਾਰ, ਉਹ ਮੁਗਲ ਸੀ। ਅਸੀਂ ਸਿੱਖ ਕੌਮ ਦੀ ਗੱਲ ਕਰਦੇ ਹਾਂ, ਅਸੀਂ ਸਿੱਖ ਰਾਜ ਦੀ ਗੱਲ ਕਰਦੇ ਹਾਂ। ਸੋ ਸਾਨੂੰ ਨਾ ਇਹ ਸਿਖਾ ਕਿ ਮਾਤਮੀ ਬਿਗਲ ਵਜਾਉਣਾ। ਸੋ ਲਾਹਨਤਾਂ ਤੈਨੂੰ ਇਸ ਗੱਲ ਤੇ, ਜਿੰਨੀਆਂ ਪੈ ਜਾਣ ਓਨੀਆਂ ਹੀ ਘੱਟ ਆ ਕਿ ਤੂੰ ਮਾਤਮੀ ਬਿਗਲ ਦੀ ਗੱਲ ਕੀਤੀ। ਅੰਗਰੇਜ਼ ਆ, ਬਿਗਲ ਵਜਾਉਣਾ ਅੰਗਰੇਜ਼ ਆ। ਗੁਰੂ ਸਾਹਿਬ ਨੇ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਗੁਰੂ ਸਾਹਿਬ ਨੇ ਸ਼ਹੀਦੀ ਦਿੱਤੀ ਆਪਦੇ ਪਰਿਵਾਰ ਦੀ ਤੇ ਫਿਰ ਵੀ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ, ਤੇ ਤੂੰ ਮਾਤਮੀ ਬਿਗਲ ਵਜਾਉਣ ਦੀਆਂ ਗੱਲਾਂ ਕਰ ਰਿਹਾ। ਸੋ ਜਿੰਨੀਆਂ ਵੀ ਭਾਵੇਂ ਕਾਮਰੇਡ ਯੂਨੀਅਨਾਂ ਜਿਹੜੀਆਂ ਕਹਿੰਦੀਆਂ ਕਿ ਅਸੀਂ ਕਾਮਰੇਡ ਆ, ਤੁਹਾਨੂੰ ਇਹ ਗੱਲ ਮੈਂ ਕਹਿਣਾ ਚਾਹਣਾ ਕਿ ਇਸ ਗੱਲ ਦਾ ਵਿਰੋਧ ਕਰੋ, ਤੇ ਜਿਹੜੇ ਨਹੀਂ ਵਿਰੋਧ ਕਰਦੇ ਉਹਨਾਂ ਦਾ ਤੁਸੀਂ ਵਿਰੋਧ ਕਰੋ। ਸੰਗਤੋ, ਸਾਰੀ ਸੰਗਤ ਨੂੰ ਮੈਂ ਕਹਿਣਾ, ਜੇ ਵਾਕਈ ਤੁਸੀਂ ਤੁਹਾਡੇ ਦਿਲ ਦੇ ਵਿੱਚ ਸਾਹਿਬਜ਼ਾਦਿਆਂ ਪ੍ਰਤੀ ਦਰਦ ਹੈਗਾ ਤਾਂ ਮਾਤਮੀ ਬਿਗਲ ਵਜਾਉਣ ਦਾ ਵਿਰੋਧ ਕਰੋ ਵੱਧ ਤੋਂ ਵੱਧ। ਬਾਈਕਾਟ ਕਰੋ ਲੋਕਲ ਐਮਐਲਏ ਦਾ, ਬਾਈਕਾਟ ਕਰੋ ਉਹਨਾਂ ਸਾਰੇ ਐਮਐਲਏ ਦਾ ਜਿਨ੍ਹਾਂ ਨੇ ਸਿਰ ਤੇ ਦਸਤਾਰਾਂ ਬੰਨ੍ਹੀਆਂ ਹੋਈਆਂ ਤੇ ਮਰੀਆਂ ਹੋਈਆਂ ਜ਼ਮੀਰਾਂ ਉਹਨਾਂ ਦੀਆਂ ਜਿਹੜੀਆਂ ਜਿਹੜੇ ਇਸ ਗੱਲ ਤੇ ਬਿਲਕੁਲ ਵੀ ਸੁੰਨ ਵੱਟੀ ਹੋਈ ਆ ਤੇ ਥੱਲੇ ਉਹਦੇ ਕਮੈਂਟ ਕਰ ਰਹੇ ਆ ਇਸ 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 ਪੋਸਟ ਤੇ ਭਗਵੰਤ ਮਾਨ ਦੀ ਤੇ ਵਾਹਿਗੁਰੂ ਜੀ ਬਹੁਤ ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ। ਇੱਕ ਪਾਸੇ ਤੁਸੀਂ ਕਮੈਂਟ ਕਰ ਰਹੇ ਹੋ ਚੜ੍ਹਦੀ ਕਲਾ ਦਾ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਦੇ ਮਾਤਮੀ ਬਿਗਲ ਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਸੋ Indian state, deep state, centre ਸਰਕਾਰ, ਪੰਜਾਬ ਸਰਕਾਰ ਜਿਹੜੀ ਸਿੱਖ ਕੌਮ ਨੂੰ, ਸਿੱਖ ਰਾਜ ਨੂੰ ਦਬਾਉਣਾ ਚਾਹੁੰਦੀ ਆ, ਸਿੱਖੀ ਨੂੰ ਦਬਾਉਣਾ ਚਾਹੁੰਦੀ ਆ, ਸਿੱਖੀ ਨੂੰ ਜਿਹੜੇ ਸਿੰਘਾਂ ਦੀਆਂ ਸ਼ਹਾਦਤਾਂ, ਜਿਹੜੀਆਂ ਗੁਰੂ ਦੀਆਂ ਗੁਰੂਆਂ ਦੀਆਂ ਸ਼ਹਾਦਤਾਂ, ਉਹਨਾਂ ਨੂੰ ਜਿਹੜਾ ਉਹ ਇੱਕ ਮਾਤਮ ਦੇ ਵਿੱਚ ਤਬਦੀਲ ਕਰਨਾ ਚਾਹੁੰਦੀ ਆ। ਸੋ ਸਿੰਘਾਂ ਨੇ ਸ਼ਹੀਦੀਆਂ ਦਿੱਤੀਆਂ, ਕਿਹਦੇ ਲਈ ਦਿੱਤੀਆਂ? ਬੰਦੀ ਸਿੰਘ ਅੰਦਰ ਗਏ, ਪਰ ਉਹਨਾਂ ਨੇ ਇੰਨੀ ਮੰਨੀ, ਉਹਨਾਂ ਨੇ ਕਿਹਾ ਕਿ ਹਾਂ ਅਸੀਂ ਇਹ ਕੰਮ ਕੀਤਾ, ਤੇ ਇਹਨਾਂ ਨੇ ਅਮਿਤ ਸ਼ਾਹ ਨੇ ਉਹ ਵੀ ਕਹਿਤਾ ਕਿ ਹਾਂ ਇਹ ਰਹਿਮ ਦੀ ਅਪੀਲ ਕਰਨ, ਉਹਨਾਂ ਨੇ ਰਹਿਮ ਦੀ ਅਪੀਲ ਨਹੀਂ ਕੀਤੀ। ਤੇ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਅਸੀਂ ਮਾਤਮੀ ਬਿਗਲ ਵਜਾਵਾਂਗੇ।
ਭਾਰਤੀ ਕਿਸਾਨ ਯੂਨੀਅਨ ਫਤਿਹ ਵੱਲੋਂ ਇਸ ਗੱਲ ਦਾ ਸਖਤ ਵਿਰੋਧ ਕਰਦੇ ਆ ਕਿ ਭਗਵੰਤ ਮਾਨ ਜਿਹੜਾ ਮਾਤਮੀ ਬਿਗਲ ਵਜਾਉਣ ਦੀਆਂ ਗੱਲਾਂ ਕਰ ਰਿਹਾ, ਉਸ ਦਿਨ ਜਿੱਦਣ ਇਹਨੇ ਮਾਤਮੀ ਬਿਗਲ ਵਜਾਉਣਾ, ਪਹਿਲੀ ਗੱਲ ਤਾਂ ਇਹ ਆਪਦਾ ਸੰਦੇਸ਼ ਜਿਹਾ ਜਿਹੜਾ ਵਾਪਸ ਲਵੇ। ਜੇ ਇਹ ਬਿਗਲ ਵਜਾਉਂਦਾ ਉਸ ਦਿਨ, ਤਾਂ ਸਾਰੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ, ਉਸੇ ਟਾਈਮ ਉਸੇ ਦਿਨ ਜੈਕਾਰੇ ਗਜਾਓ, ਬੋਲੇ ਸੋ ਨਿਹਾਲ ਦੇ ਜੈਕਾਰੇ ਲਾਓ, ਨਗਾਰੇ ਵਜਾਓ, ਚੜ੍ਹਦੀ ਕਲਾ ਦੀ ਗੱਲ ਕਰੋ। ਇਹ ਇਹ ਸੰਦੇਸ਼ ਸਾਰਿਆਂ ਤੱਕ ਪਹੁੰਚਣਾ ਚਾਹੀਦਾ ਵੱਧ ਤੋਂ ਵੱਧ। ਇਹ ਮਾਤਮੀ ਬਿਗਲ ਵਜਾਵੇ, ਅਸੀਂ ਜੈਕਾਰੇ ਲਾਵਾਂਗੇ, ਕਿਉਂਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਢਹਿੰਦੀ ਕਲਾ ਨਹੀਂ ਸਿਖਾਈ। ਸਾਡੇ ਗੁਰੂ ਸਾਹਿਬਾਨਾਂ ਨੇ ਪਰਿਵਾਰ ਵਾਰ ਕੇ ਸਾਨੂੰ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ। ਸੋ ਅਸੀਂ ਚੜ੍ਹਦੀ ਕਲਾ ਦੀ ਗੱਲ ਹਮੇਸ਼ਾ ਕਰਦੇ ਰਹਾਂਗੇ। ਅਸੀਂ ਆਪਦੇ ਜਵਾਕਾਂ ਨੂੰ, ਆਪਦੇ ਜਾਂ ਫਿਊਚਰ ਨੂੰ ਇਹ ਗੱਲ ਨਹੀਂ ਕਹਿਣਾ ਚਾਹੁੰਦੇ ਕਿ ਹਾਂ ਜੀ, ਬਹੁਤ ਮੰਦਭਾਗੀ ਘਟਨਾ ਹੋਈ ਤੇ ਆਪਾਂ ਆਪਦਾ ਪਰਿਵਾਰ ਆ ਜਿਹੜਾ ਉਹ ਬਚਾ ਕੇ ਰੱਖੀਏ। ਆਪਾਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਆਪਾਂ ਆਪਦਾ ਪਰਿਵਾਰ ਆ ਜਿਹੜਾ ਮੂਹਰੇ ਲੈ ਕੇ ਆਈਏ ਸ਼ਹੀਦੀ ਲਈ, ਸਿੱਖੀ ਲਈ, ਸਿੱਖ ਕੌਮ ਲਈ। ਤੇ ਜੇ ਆਪਾਂ ਸਿੱਖੀ ਲਈ ਇੰਨਾ ਵੀ ਨਾ ਕਰ ਸਕਦੇ, ਸੋ ਲੱਖ ਲਾਹਨਤ ਆਪਣੇ ਤੇ ਆਪਣੀਆਂ ਜ਼ਮੀਰਾਂ ਮਰੀਆਂ ਹੋਈਆਂ। ਸੋ ਆਮ ਆਦਮੀ ਪਾਰਟੀ ਦੀਆਂ ਭੇਡਾਂ ਜਿੰਨੀਆਂ ਵੀ ਹੈਗੀਆਂ ਇਸ ਵਕਤ, ਜੇ ਇਸ ਚੀਜ਼ ਦਾ ਵਿਰੋਧ ਨਹੀਂ ਕਰਦੀਆਂ, ਜੇ ਉਹ ਸ਼ਹੀਦਾਂ ਦਾ, ਸਾਹਿਬਜ਼ਾਦਿਆਂ ਦਾ ਮਾਤਮੀ ਬਿਗਲ ਵਜਾਉਣ ਦੇ ਵਿੱਚ ਸ਼ਾਮਲ ਹੁੰਦੇ ਆ, ਤੇ ਜਿਹੜਾ ਵੀ ਉੱਥੇ ਸ਼ਾਮਲ ਹੁੰਦਾ ਉਹਨਾਂ ਦੀ ਰੋਟੀ ਟਾਕੀ ਸਭ ਬਾਈਕਾਟ ਕਰ ਦਿਓ, ਜੇ ਵਾਕਈ ਤੁਸੀਂ ਗੁਰੂ ਸਾਹਿਬ ਨੂੰ ਮੰਨਦੇ ਹੋ। ਜੇ ਨਹੀਂ ਮੰਨਦੇ ਤਾਂ ਫਿਰ ਵੱਖਰੀ ਗੱਲ ਆ ਤੁਹਾਡੀ। ਸੋ ਇਹ ਗੱਲ ਕਦੇ ਵੀ ਨਹੀਂ ਮੰਨੀ ਜਾਊਗੀ ਕਿ ਮਾਤਮੀ ਬਿਗਲ ਵਜਾਏ ਜਾਣ। ਸਾਹਿਬਜ਼ਾਦਿਆਂ ਦੀ ਸ਼ਹੀਦੀ ਇੱਕ ਨਾਰਮਲ ਆਮ ਆਦਮੀ ਦੀ ਸ਼ਹੀਦੀ ਨਹੀਂਗੀ। ਆਮ ਆਦਮੀ ਤੇ ਸ਼ਹੀਦਾਂ ਦੇ ਵਿੱਚ ਬਹੁਤ ਫਰਕ ਆ। ਤੁਸੀਂ ਆਮ ਆਦਮੀ ਨੂੰ ਸ਼ਹੀਦਾਂ ਦੇ ਨਾਲ ਰਲਾ ਰਹੇ ਹੋ। ਆ ਮੋਦੀ ਵੀ ਇਹੀ ਕਰਦਾ ਸੀਗਾ ਕਿ ਬਾਲ ਦਿਵਸ ਮਨਾਵਾਂਗੇ, ਬਾਲ ਦਿਵਸ ਮਨਾਵਾਂਗੇ। ਤੁਸੀਂ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਆਮ ਲੋਕਾਂ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹੋ। ਤੁਸੀਂ ਸ਼ਹੀਦਾਂ ਦੀਆਂ ਸ਼ਹੀਦੀਆਂ ਨੂੰ ਆਮ ਲੋਕਾਂ ਦੇ ਵਿੱਚ, ਆਮ ਆਮ ਲੋਕਾਂ ਦੇ ਵਿੱਚ ਸ਼ਾਮਲ ਕਰਨਾ ਚਾਹੁੰਦੇ ਹੋ। ਤਾਂ ਹੀ ਭਗਵੰਤ ਮਾਨਾ ਤੇਰੀ ਵੀ ਇਹ ਰਾਜਨੀਤੀ ਆ ਕਿ ਇੱਥੇ ਮਾਤਮ ਬਿਗਲ ਵਜਾ ਕੇ ਮੈਂ ਵੀ ਜਿਹੜਾ ਉਹ ਸ਼ਹੀਦਾਂ ਨੂੰ, ਸਾਹਿਬਜ਼ਾਦਿਆਂ ਨੂੰ ਇੱਕ ਆਮ ਜਿਹੜਾ ਬੱਚਿਆਂ ਦੇ ਵਿੱਚ ਸ਼ਾਮਲ ਕਰਦੇ ਆ। ਉਹ ਆਮ ਨਹੀਂ, ਨਾ ਉਹ ਸਾਡੇ ਲਈ ਅੱਜ ਆਮ, ਨਾ ਉਹ ਸਾਡੇ ਲਈ ਕੱਲ੍ਹ ਆਮ, ਨਾ ਉਹ ਸਾਡੇ ਲਈ ਪਰਸੋਂ ਆਮ ਹੋਣਗੇ। ਸ਼ਹੀਦਾਂ ਦੀ ਸ਼ਹੀਦੀ ਤੇ ਅਰਦਾਸ ਹਮੇਸ਼ਾ ਚੜ੍ਹਦੀ ਕਲਾ ਦੀ ਹੁੰਦੀ ਆ, ਆਮ ਲੋਕਾਂ ਵਾਂਗੂ ਨਹੀਂ। ਸੋ ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣਾ ਫਰਜ਼ ਸਮਝਦੇ ਹੋਏ ਸਾਰੇ ਇਸ ਗੱਲ ਦਾ ਵਿਰੋਧ ਕਰੋ ਤੇ ਜਿੱਦਣ ਇਹਨੇ ਮਾਤਮੀ ਬਿਗਲ ਵਜਾਉਣਾ, ਉਦਣ ਚੌਂਕਾਂ ਦੇ ਵਿੱਚ, ਚੌਰਾਹਿਆਂ ਦੇ ਵਿੱਚ ਜੈਕਾਰੇ ਲੱਗਣੇ ਚਾਹੀਦੇ ਆ, ਸਾਰੇ ਪਾਸੇ ਜੈਕਾਰੇ ਗੁੰਜਣੇ ਗੂੰਜਣੇ ਚਾਹੀਦੇ ਉਹਨਾਂ ਟਾਈਮ ਬੋਲੇ ਸੋ ਨਿਹਾਲ ਦੇ। ਪਤਾ ਲੱਗੇ ਸਰਕਾਰ ਨੂੰ, ਪਤਾ ਲੱਗੇ ਸੈਂਟਰ ਸਰਕਾਰ ਨੂੰ, ਪਤਾ ਲੱਗੇ ਡੀਪ ਸਟੇਟ ਨੂੰ ਕਿ ਜਿਹੜੇ ਸਿੱਖ ਕੌਮ ਆ ਉਹ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਸੀ, ਚੜ੍ਹਦੀ ਕਲਾ ਦੇ ਵਿੱਚ ਰਹੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦੇ ਵਿੱਚ ਰਹੂਗੀ। ਸ਼ਹੀਦੀਆਂ ਸ਼ਹੀਦੀਆਂ ਹੋ ਗਈਆਂ, ਸ਼ਹੀਦੀਆਂ ਦੇਣ ਤੋਂ ਬਾਅਦ ਵੀ ਇਹ ਮੂਹਰੇ ਆ ਕੇ ਲੜ ਰਹੇ ਆ, ਤੇ ਤੁਹਾਨੂੰ ਹਜੇ ਵੀ ਸਮਝ ਨਹੀਂ ਆਈ ਕਿ ਇਹ ਢਹਿੰਦੀ ਕਲਾ ਦੀ ਅਰਦਾਸ ਕਿਉਂ ਕਰਨਗੇ, ਢਹਿੰਦੀ ਕਲਾ ਦੀ ਗੱਲ ਕਿਉਂ ਕਰਨਗੇ। ਸੋ ਭਗਵੰਤ ਮਾਨਾ, ਤੇਰੇ ਸਿਰ ਤੇ ਦਸਤਾਰ ਬੰਨ੍ਹੀ ਆ ਤੇ ਅੱਜ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਕਿ ਤੇਰੇ ਸਿਰ ਤੇ ਦਸਤਾਰ ਬੰਨ੍ਹੀ ਆ ਜਿਹੜੀ, ਉਹਦਾ ਤੂੰ ਇੱਕ ਗੱਦਾਰ ਆ, ਸਿੱਖ ਕੌਮ ਦਾ ਗੱਦਾਰ ਆ ਤੂੰ। ਜਿੰਨੇ ਵੀ ਤੇਰੇ ਨਾਲ ਭੇਡਾਂ ਜੁੜੀਆਂ ਹੋਈਆਂ, ਜਿੰਨੇ ਵੀ ਤੇਰੇ ਨਾਲ ਭਗਤ ਜੁੜੇ ਹੋਏ ਆ, ਅੰਧ ਭਗਤ ਜੁੜੇ ਹੋਏ ਆ, ਜਿਹੜੇ ਇਸ ਵਕਤ ਸਾਹਿਬਜ਼ਾਦਿਆਂ ਦੇ ਮਾਤਮੀ ਬਿਗਲ ਵਜਾਉਣ ਦੇ ਵਿੱਚ ਤੇਰੇ ਨਾਲ ਸ਼ਾਮਲ ਹੋਣਗੇ, ਉਹ ਸਾਰਿਆਂ ਦਾ ਬਾਈਕਾਟ ਹੋਊਗਾ, ਸਾਰਿਆਂ ਦਾ ਵਿਰੋਧ ਹੋਊਗਾ। ਲੱਖ ਲਾਹਨਤਾਂ ਭਗਵੰਤ ਮਾਨਾ ਇੱਕ ਵਾਰੀ ਫੇਰ ਤੇਰੇ ਤੇ। ਵੱਧ ਤੋਂ ਵੱਧ ਸ਼ੇਅਰ ਕਰਕੇ, ਕਮੈਂਟ ਕਰਕੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਵਾਕਈ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਜਿਹੜਾ ਇਹ ਗਲਤ ਰਾਹ ਤੇ ਲੈ ਕੇ ਜਾ ਰਹੇ ਆ, ਉਸ ਤੋਂ ਆਪਾਂ ਨੂੰ ਸਹੀ ਰਾਹ ਤੇ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ।